ਲਓ ਵੀ ਮਿੱਤਰੋ, ਅਰਜਨ ਢਿੱਲੋਂ ਦੇ ਪਿੰਡ ਭਦੌੜ ਦੇ ਬਿਲਕੁਲ ਲਾਗੇ ਪਿੰਡ ਖੜਕ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤੇ ਮੈਂ ਆਇਆ ਹੋਇਆ ਬਾਈ ਜੋਬੜ ਕੋਲੇ। ਕੀ ਹਾਲ ਆ ਬਾਈ?
ਵਧੀਆ ਬਾਈ।
ਠੀਕ ਆ।
ਹਾਂਜੀ।
ਤੇ ਟਰੈਕਟਰਾਂ ਦਾ ਕਾਰੋਬਾਰ ਚ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਇਹ ਪਹਿਲਾਂ ਹੀ ਮੇਰੇ ਫਾਦਰ ਸਾਹਿਬ ਕਰਦੇ ਸੀ, ਦੋ ਹਜ਼ਾਰ ਇੱਕ ਤੋਂ ਕਰਦੇ ਆ ਆਪਾਂ।
ਦੋ ਹਜ਼ਾਰ ਇੱਕ, ਮਤਲਬ ਤੇਈ ਚੌਵੀ ਸਾਲ ਹੋ ਗਏ।
ਹਾਂ ਹਾਂ, ਹੋ ਗਏ, ਹਾਂਜੀ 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 ਹਾਂਜੀ
ਅੱਜ ਆਪਣੇ ਕੋਲ ਹੈਗੇ ਨੇ ਸੱਤ ਅੱਠ ਟਰੈਕਟਰ ਹੈਗੇ ਨੇ ਜਿਹੜੇ ਆਪਾਂ ਦਿਖਾਵਾਂਗੇ। ਪਹਿਲਾਂ ਤਾਂ ਆਪਾਂ ਜਿਹੜਾ ਹੁਣ ਨਵਾਂ ਆਇਆ ਝੋਟਾ ਜੌਂਡੀਅਰ ਦਾ ਦਿਖਾ ਦਈਏ।
ਹਾਂਜੀ ਹਾਂਜੀ ਸੀ ਆਰ ਡੀ ਦੇ ਵਿੱਚ ਆ ਇਹ।
ਚੁਰੰਜਾ ਸੀ ਆਰ ਡੀ ਦੇ ਵਿੱਚ ਆ ਬਾਈ, ਚੁਰੰਜਾ ਜ਼ੀਰੋ ਪੰਜ।
ਹਾਂਜੀ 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 ਹਾਂਜੀ।
ਤੇ ਇਹ ਨਵਾਂ ਕਿੰਨੇ ਕੁ ਦਾ ਹੋਊ? ਪਹਿਲਾਂ ਆਪਾਂ ਨਵਾਂ ਇਹਦਾ ਰੇਟ।
ਨਵਾਂ ਹੀ ਬਿਨਾਂ ਅਸੈਸਰੀ ਤੋਂ, ਬਿਨਾਂ ਵੇਟਾਂ ਤੋਂ ਸਾਢੇ ਚੌਦਾਂ ਲੱਖ ਰੁਪਏ ਦਾ।
ਸਾਢੇ ਚੌਦਾਂ ਲੱਖ ਰੁਪਏ ਦਾ। ਐਸੈਸਰੀ ਇਹ ਤੇ ਕਿੰਨੇ ਦੀ ਲੱਗ ਗਈ?
ਪੰਜਾਹ ਹਜ਼ਾਰ ਦੀ, ਪੈਂਤੀ ਹਜ਼ਾਰ ਦੇ ਵੇਟ ਆ, ਪੰਦਰਾਂ ਹਜ਼ਾਰ ਦੀ ਛਤਰੀ ਆ ਜੀ।
ਮਤਲਬ ਪੰਦਰਾਂ ਲੱਖ ਚ ਪੈਂਦਾ ਅਗਲੇ ਨੂੰ।
ਹਾਂਜੀ ਹਾਂਜੀ।
ਠੀਕ ਆ।
ਔਨ ਰੋਡ ਪੰਦਰਾਂ ਲੱਖ ਚ ਪੈਂਦਾ।
ਆਪਾਂ ਇਹ ਮਾਡਲ ਕਿੰਨਾ ਹੈਗਾ?
ਮਾਡਲ ਤੇਈ ਹੈ ਜੀ।
ਦੋ ਹਜ਼ਾਰ ਤੇਈ ਮਾਡਲ, ਤੇ ਕਿੰਨਾ ਚੱਲਿਆ ਹੋਇਆ ਬਾਈ ਇਹ?
ਇਹ ਗਿਆਰਾਂ ਸੌ ਘੰਟਾ ਚੱਲਿਆ ਬਾਈ।
ਗਿਆਰਾਂ ਸੌ ਘੰਟਾ ਚੱਲਿਆ ਹੋਇਆ। ਮੂਹਰਲੇ ਟਾਇਰ ਜਮਾ ਨਵੇਂ ਨੇ, ਪਿਛਲਿਆਂ ਦੀ ਕੰਡੀਸ਼ਨ ਹੈਗੀ ਆ ਨੱਬੇ ਪੈਸੇ।
ਹਾਂਜੀ ਹਾਂਜੀ ਹਾਂਜੀ, ਨੱਬੇ ਪੈਸੇ।
ਠੀਕ ਆ।
ਹਾਂਜੀ।
ਤੇ
ਫਸਟ ਪਾਰਟੀ ਆ, ਪੀ ਵੀ ਉੱਨੀ, ਲੋਕਲ ਬਰਨਾਲੇ ਦਾ ਨੰਬਰ ਆ।
ਬਰਨਾਲੇ ਦਾ ਨੰਬਰ ਆ, ਫਸਟ ਪਾਰਟੀ ਆ।
ਹਾਂ ਹਾਂਜੀ ਹਾਂਜੀ। ਟੌਪ ਮਾਡਲ ਆ, ਐਡਜਸਟੇਬਲ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ, ਫੋਰ ਬਾਈ ਫੋਰ ਦੇ ਵਿੱਚ ਆ।
ਤੇ ਜੇ ਹੁਣ ਟੌਪ ਮਾਡਲ ਆ। ਠੀਕ ਆ। ਤੇ ਆ ਬੈਟਰੀ ਚੈੱਕ ਕਰਾਈ ਬਾਈ, ਲਫਾਫਾ ਹਜੇ ਉਵੇਂ ਆ, ਚਿੱਟਾਂ ਵਗੈਰਾ ਸਾਰਾ ਕੁਝ ਉਵੇਂ ਲੱਗਿਆ ਪਿਆ।
ਹਾਂਜੀ ਹਾਂਜੀ, ਉਵੇਂ ਹੀ ਆ। ਹਾਂਜੀ ਹਾਂਜੀ। ਇਹ ਭੱਠੀ ਤੇ ਰੰਗ ਵੀ ਨਹੀਂ ਮੱਚਿਆ।
ਠੀਕ ਆ। ਹਾਂ, ਭੱਠੀ ਤੇ ਵੀ ਰੰਗ ਵੀ ਨਹੀਂ ਮੱਚਿਆ ਹੈਗਾ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਕਿੰਨੇ ਦਾ ਦੇਣਾ ਹੈਗਾ ਇਹ?
ਡਿਮਾਂਡ ਇਹਦੀ ਸਵਾ ਬਾਰਾਂ ਲੱਖ ਰੁਪਏ ਜੀ।
ਸਵਾ ਬਾਰਾਂ ਲੱਖ ਰੁਪਈਆ।
ਹਾਂ, ਬਾਰਾਂ ਲੱਖ ਦਸ ਹਜ਼ਾਰ ਰੁਪਏ ਦਾ ਦੇ ਦਾਂਗੇ।
ਦਸ ਹਜ਼ਾਰ ਰੁਪਈਆ ਫਿਰ ਮੈਂ ਕਰ ਦੇਣਾ ਉੱਪਰੋਂ, ਪੂਰੇ ਬਾਰਾਂ ਚ ਦੇ ਦੀ।
ਕੋਈ ਨਾ ਜੀ, ਕਰ ਦੇ ਦਾਂਗੇ।
ਅਗਲੇ ਦਾ ਫਾਇਦਾ ਕਰੇਗਾ, ਪੂਰੇ ਤਿੰਨ ਲੱਖ ਦਾ ਫਾਇਦਾ ਕਰ ਦੇ।
ਹਾਂ ਹਾਂ, ਤਿੰਨ ਲੱਖ ਦਾ ਫਾਇਦਾ ਹੋਊ। ਜਿਹੜੇ ਵੀਰ ਨੇ ਲੈਣਾ ਨਵਾਂ, ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਹਾਂ, ਤੇ ਇਹ ਤੇ ਲੋਨ ਵੀ ਹੋ ਜੂ ਹਨਾ।
ਲੋਨ ਵੀ ਹੋ ਜੂ। ਹਾਂਜੀ
ਤੇ ਇੱਧਰ ਆ ਗਿਆ ਪੰਜਾਹ ਸੱਠ ਈ, ਇਹ ਕਿੰਨਾ ਮਾਡਲ ਆ ਬਈ?
ਜੀ ਹਾਂਜੀ ਹਾਂਜੀ। ਇਹ ਦੋ ਹਜ਼ਾਰ ਚੌਦਾਂ ਮਾਡਲ ਆ, ਰੂਟਰ ਪੰਪ ਆ, ਸੱਠ ਐਚ ਪੀ ਆ।
ਰੂਟਰ ਪੰਪ ਆ, ਦੋ ਸੱਠ ਐਚ ਪੀ, ਟਾਇਰ ਤਾਂ ਨਵੇਂ ਵਾਂਗੂ ਹੀ ਨੇ ਹਨਾ, ਨੱਬੇ ਪੈਸੇ ਟਾਇਰ ਹੈਗੇ ਨੇ।
ਹਾਂ ਹਾਂ, ਨੱਬੇ ਪਰਸੈਂਟ ਟਾਇਰ ਨੇ ਚਾਰੇ।
ਤੇ ਕਨੋਪੀ ਆਹ ਕੰਪਨੀ ਵਾਲੀ ਨਾਲ ਲੱਗੀ ਹੋਈ ਆ,
ਹਾਂਜੀ ਹਾਂਜੀ। ਫੁੱਲ ਟੌਪ ਆ ਇਹ ਵੀ, ਐਡਜਸਟੇਬਲ ਹਿੱਸਾ ਹੈਗਾ, ਡਬਲ ਡਿਸਟ੍ਰੀਬਿਊਟਰ ਆ, ਐਡਜਸਟੇਬਲ ਆ, ਡਬਲ ਪੀਟੀਓ ਆ।
ਸਟੀਅਰਿੰਗ ਵੀ ਇਹਦਾ ਦੂਜਾ ਹਨਾ, ਐਡਜਸਟੇਬਲ। ਤੇ ਇਹਦਾ ਰੇਟ ਕੀ ਆ ਬਈ?
ਇਹਦਾ ਸਵਾ ਪੰਜ ਲੱਖ ਰੁਪਏ ਜੀ।
ਸਵਾ ਪੰਜ ਲੱਖ ਰੁਪਈਆ।
ਹਾਂਜੀ ਹਾਂਜੀ।
ਤੇ ਹੁਣ ਇਹ ਕਿੰਨੇ ਤੇ ਆ ਜਾਏਗਾ, ਡਿਸਕਾਊਂਟ ਕਿੰਨਾ ਕਰੇਗਾ ਇਹ ਚੋਂ?
ਪੰਜ ਲੱਖ ਦਸ ਹਜ਼ਾਰ ਰੁਪਏ ਦਾ ਦੇ ਦਾਂਗੇ।
ਫਿਰ ਦਸ ਮੈਂ ਕਰ ਦੇਣਾ ਉੱਪਰ, ਪੂਰੇ ਪੰਜ ਲੱਖ ਚ ਹੀ ਦੇ ਦੀ।
ਦੇ ਦਾਂਗੇ, ਕੋਈ ਨਹੀਂ।
ਠੀਕ ਆ, ਪੰਜਾਹ ਸੱਠ ਹੀ।
ਹਾਂਜੀ ਹਾਂਜੀ
ਤੇ ਜਿਹੜਾ ਇੱਧਰ ਤਰਵੰਜਾ ਦਸ ਖੜਾ ਕਾਲੇ ਢਿੱਡ ਚ,
ਹਾਂਜੀ। ਇਹ ਕਾਲੇ ਢਿੱਡ 'ਚ ਦਸ ਦੇ ਲਾਸਟ ਦਾ ਜਮਾ, ਆਰ ਸੀ ਗਿਆਰਾਂ ਦੀ ਹੈ।
ਗਿਆਰਾਂ ਦੀ, ਮਤਲਬ ਫਿਰ ਤਾਂ ਇਹਦੀ ਪਾਸਿੰਗ ਵੀ ਹਜੇ ਹੋਊਗੀ
ਹਾਂਜੀ ਹਾਂਜੀ। ਹਾਂ, ਪਾਸਿੰਗ ਹੈਗੀ ਹੈ, ਬਾਰ੍ਹਵੇਂ ਮਹੀਨੇ ਤੱਕ ਨਾ ਹੋ ਜਾਊਗਾ ਜੀ।
ਨਾ ਹੋ ਜਾਊਗਾ ਇਹ।
ਹਾਂ, ਪੰਪ ਵਾਲੀ ਸੀਲ ਹਲੇ ਤੱਕ ਨਾਲ ਦੀ, ਇੱਕ ਵਾਰੀ ਦਿਖਾ ਦਿਓ।
ਅੱਛਾ, ਸੀਲ ਹਜੇ ਤੱਕ ਨਾਲ ਦੀ ਆਹ ਦੇਖੋ, ਕਿਸੇ ਪਾਸੇ ਵੀ ਖੁੱਲਿਆ ਨਹੀਂ ਹੋਇਆ।
ਹਾਂ ਹਾਂ, ਕਿਤੋਂ ਖੁੱਲਿਆ ਨਹੀਂ ਹੈਗਾ ਜੀ। ਹਾਂ, ਡਬਲ ਪੀਟੀਓ, ਡਬਲ ਡਿਸਟ੍ਰੀਬਿਊਟਰ ਆ।
ਤੇ ਇਹ ਕੰਡੀਸ਼ਨ ਪੱਖੋਂ ਬਾਈ ਕਿਵੇਂ ਆ?
ਪੂਰਾ ਵਧੀਆ ਜੀ।
ਪੂਰਾ ਵਧੀਆ।
ਤਰਵੰਜਾ ਸੌ ਘੰਟਾ ਓਰੀਜਨਲ ਚੱਲਿਆ ਜੀ।
ਅੱਛਾ, ਤਰਵੰਜਾ ਸੌ ਘੰਟਾ ਹਜੇ ਇਹਦੇ ਨਾਲ ਚੱਲਿਆ ਹੈਗਾ ਵੀ ਤਰਵੰਜਾ ਦਸ ਤੇ ਚੱਲਿਆ ਵੀ ਤਰਵੰਜਾ ਸੌ ਹੀ ਹੋ ਹੈ ਵੀ ਕਾਲੇ ਢਿੱਡ 'ਚ, ਮਤਲਬ
ਹਾਂ ਹਾਂ, ਹੈ ਵੀ ਕਾਲੇ ਢਿੱਡ 'ਚ। ਹਾਂ, ਆ ਕੋਈ ਤੂੜੀ ਵਾਲੇ ਤੇ ਨਹੀਂ ਚੱਲਿਆ, ਕਮਾਇਆ ਤੇ ਨਹੀਂ ਚੱਲਿਆ ਹਲੇ ਤੱਕ।
ਮਤਲਬ ਗੱਲਾਂ ਖਾਸੀਆਂ ਇਕੱਠੀਆਂ ਹੋ ਗਈਆਂ। ਤੇ ਹੁਣ ਇਹਦਾ ਰੇਟ ਕੀ ਹੈ ਬਾਈ?
ਹਾਂਜੀ ਹਾਂਜੀ। ਇਹਦਾ ਰੇਟ ਹੈਗਾ ਜੀ ਚਾਰ ਲੱਖ ਸੱਤਰ ਹਜ਼ਾਰ ਰੁਪਈਆ।
ਚਾਰ ਲੱਖ ਸੱਤਰ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਡਿਸਕਾਊਂਟ ਕਿੰਨਾ ਕਰੇਗਾ?
ਡਿਸਕਾਊਂਟ ਸੱਠ ਹਜ਼ਾਰ ਰੁਪਏ ਦਾ ਦੇ ਦਾਂਗੇ।
ਸਾਢੇ ਚਾਰ ਚ ਦੇ ਦੀ।
ਜਿਹੜਾ ਵੀਡੀਓ ਦੇਖ ਕੇ ਆਊ ਸਾਢੇ ਚਾਰ ਦਾ ਦੇ ਦਾਂਗੇ। ਹੋਰ ਦਾ
ਲਓ ਵੀ ਸੱਜਣੋ, ਸਾਢੇ ਚਾਰ ਚ ਬਣ ਜੂ ਤਰਵੰਜਾ ਦਸ। ਤੇ ਆ
ਕਿਤੋਂ ਮਰਜ਼ੀ ਲੈ ਲਿਓ, ਆਹ ਰੇਟ ਨਹੀਂ ਮਿਲਣਾ ਸਾਢੇ ਚਾਰ ਚ।
ਲੈ ਸਾਢੇ ਚਾਰ ਚ ਜਿੱਥੋਂ ਮਰਜ਼ੀ ਲੈ
ਹਾਂ, ਲੋਕ ਪੰਜ ਪੰਜ ਸਾਢੇ ਪੰਜ ਪੰਜ ਲੱਖ ਮੰਗੀ ਜਾਂਦੇ।
ਦੇ। ਠੀਕ ਆ, ਆਪਾਂ ਸਾਢੇ ਚਾਰ ਚ ਦੇਣਾ।
ਹਾਂਜੀ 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 ਹਾਂਜੀ, ਨਾਭੇ ਵਾਲਾ।
ਤੇ ਆ ਨਾਭੇ ਵਾਲਾ ਆ ਗਿਆ ਪ੍ਰੀਤ ਸੱਠ ਉਣੰਜਾ, ਦਸ ਮਾਡਲ ਆ।
ਹਾਂਜੀ, ਦਸ ਮਾਡਲ ਆ ਇਹ। ਇਹ ਦਸ ਹੀ ਸੋਨਾਲੀਕਾ ਦੇ ਇੰਜਨ ਚ ਆਏ ਸੀ, ਉਦੋਂ ਪਹਿਲਾਂ ਮੈਸੀ ਦਾ ਇੰਜਨ ਸੀ ਇਹ 'ਚ।
ਅੱਛਾ, ਉਦੋਂ ਸੋਹਣਾ। ਇਹ ਹੁਣ ਇਹ ਕਿਹੜੀ ਇੰਜਨ ਚ?
ਇਹ ਦੋ ਹਜ਼ਾਰ ਦਸ ਚ।
ਦੋ ਹਜ਼ਾਰ ਦਸ ਚ।
ਹਾਂਜੀ ਹਾਂਜੀ, ਇਹਦੀ ਮੰਗ ਵੱਧ ਆ।
ਠੀਕ ਹੈ, ਇਹਦੀ ਮੰਗ ਵੱਧ ਹੈ।
ਹਾਂਜੀ ਹਾਂਜੀ।
ਕੰਡੀਸ਼ਨ ਪੱਖੋਂ ਕਿਵੇਂ ਆ ਬਾਈ ਇਹ?
ਸੈਂਟਰ ਗੇਅਰ ਆ, ਪਾਵਰ ਸਟੀਅਰਿੰਗ ਆ, ਸੱਠ ਐਚ ਪੀ ਆ।
ਸੱਠ ਐਚ ਪੀ ਆ, ਸੈਂਟਰ ਗੇਅਰ ਹੈ, ਪੈਂਹਠ ਪਰਸੈਂਟ ਟਾਇਰ ਪਏ ਨੇ,
ਹਾਂ ਹਾਂ, ਪੈਂਹਠ ਪਰਸੈਂਟ ਟਾਇਰ ਪਏ ਆ। ਹਾਂਜੀ, ਦੂਜੇ ਨਾ ਬਾਘੇ ਪੁਰਾਣੇ ਦਾ ਨੰਬਰ।
ਬਾਗੇ ਪੁਰਾਣੇ ਦਾ ਨੰਬਰ ਆ, ਮਤਲਬ ਲਗਭਗ ਸਾਰੇ ਪੰਜਾਬ ਨੰਬਰ ਨੇ।
ਹਾਂਜੀ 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 ਹਾਂਜੀ।
ਗੱਲ ਖਤਮ ਇੱਥੇ ਹੁੰਦੀ ਹੈ ਵੀ ਪੰਜਾਬ ਨੰਬਰ ਆ। ਤੇ ਇਹਦਾ ਰੇਟ ਕੀ ਹੈ?
ਇਹ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਦਾ ਦੇ ਦਾਂਗੇ।
ਦੋ ਲੱਖ ਪਚਾਸੀ ਹਜ਼ਾਰ ਰੁਪਇਆ। ਇਹ ਚੋਂ ਕਿੰਨਾ ਡਿਸਕਾਊਂਟ ਕਰਨਾ?
ਹਾਂਜੀ ਹਾਂਜੀ। ਪਝੱਤਰ ਦਾ ਦੇ ਦਾਂਗੇ ਜਿਹੜਾ ਵੀਡੀਓ ਦੇਖ ਕੇ।
ਪੰਜ ਉੱਪਰਲਾ ਵੀ ਚੱਕੀ ਦੇ ਫਿਰ ਦੋ ਸੱਤਰ ਚ ਬਣ ਜਾਊਗਾ।
ਸੱਤਰ ਦਾ ਦੇ ਦਾਂਗੇ ਹੋਰ। ਹਾਂਜੀ
ਤੇ ਜਿਹੜਾ ਇੱਧਰ ਹੈਗਾ ਅਰਜਨ ਛੇ ਸੌ ਪੰਜ, ਇਹ ਕਿੰਨਾ ਮਾਡਲ ਆ ਬਾਈ?
ਹਾਂਜੀ ਹਾਂਜੀ। ਇਹ ਦਸ ਮਾਡਲ ਆ ਜੀ।
ਦੋ ਹਜ਼ਾਰ ਦਸ ਮਾਡਲ ਆ ਤੇ ਸਾਈਡ ਗੇਅਰ ਆ, ਸੱਠ ਐਚ ਪੀ ਆ।
ਹਾਂਜੀ, ਸੱਠ ਐਚ ਪੀ ਆ, ਸਾਈਡ ਗੇਅਰ ਆ। ਹਾਂਜੀ।
ਨੰਬਰ ਕਿੱਥੋਂ ਦਾ ਇਹਦਾ?
ਨੰਬਰ ਇਹਦਾ ਜਲੰਧਰ ਦਾ ਸੀਗਾ। ਇਹ ਟਰੈਕਟਰ ਦੀ ਆਰ ਸੀ ਬੰਦੇ ਤੋਂ ਘਰੇ ਗੁੰਮੀ ਵੀ ਆ।
ਅੱਛਾ, ਆਰ ਸੀ ਗੁੰਮੀ ਹੋਈ ਹੋਈ ਆ।
ਹਾਂ, ਘਰ ਘੁਰ ਪਾਇਆ ਸੀ ਬੰਦਿਆਂ ਨੇ ਤੇ ਘਰੇ ਲੱਭੀ ਨਹੀਂ।
ਅੱਛਾ, ਮਤਲਬ ਕਿ ਆਰ ਸੀ ਗੁੰਮੀ ਹੋਈ ਆ, ਫਿਰ ਤੇ ਤਾਂ ਰੇਟ ਵੀ ਬਿਲਕੁਲ ਜਾਇਜ਼ ਹੀ ਹੋਊਗਾ ਦਸ ਮਾਡਲ ਦਾ।
ਹਾਂ ਹਾਂਜੀ ਹਾਂਜੀ। ਹਾਂ, ਰੇਟ ਜਮਾ ਲੋਕ ਦੋ ਹਜ਼ਾਰ ਦੋ ਤਿੰਨ ਮਾਡਲ ਦਾ ਰੇਟ ਮੰਗੀ ਜਾਂਦੇ ਆ, ਉਹ ਰੇਟ ਆਪਾਂ ਦੇ ਦਾਂਗੇ।
ਜਿਹੜਾ ਦੋ ਹਜ਼ਾਰ ਦੋ ਤਿੰਨ ਮਾਡਲ ਦਾ ਰੇਟ ਆਪਾਂ ਆਹ ਟਰੈਕਟਰ ਦਾ ਦਵਾਂਗੇ, ਕਿੰਨਾ ਗਿਆ ਫਿਰ?
ਹਾਂ, ਦਸ ਮਾਡਲ ਦਾ ਇਹ ਆਪਾਂ ਦੋ ਲੱਖ ਪਝੱਤਰ ਹਜ਼ਾਰ ਰੁਪਏ ਦਾ ਦੇ ਦਾਂਗੇ।
ਦੋ ਲੱਖ ਪਝੱਤਰ ਹਜ਼ਾਰ ਰੁਪਇਆ।
ਹਾਂਜੀ।
ਡਿਸਕਾਊਂਟ ਕਿੰਨਾ ਕਰੇਗਾ ਹੁਣ? ਡਿਸਕਾਊਂਟ ਤੇ ਆ ਜਾ।
ਡਿਸਕਾਊਂਟ ਇਹ 'ਚ ਜਮਾ ਜਾਇਜ਼ ਰੇਟ ਹੀ ਮੰਗਿਆ ਆਪਾਂ, ਪੰਜ ਹਜ਼ਾਰ ਰੁਪਇਆ ਹੋਰ ਕਰ ਦਾਂਗੇ। ਜੇ ਆਰ ਸੀ ਹੁੰਦੀ ਇਹ ਟਰੈਕਟਰ ਸਾਢੇ ਤਿੰਨ ਦਾ ਸੀਗਾ। ਹਾਂਜੀ ਹਾਂਜੀ, ਦਸ ਮਾਡਲ।
ਅੱਛਾ, ਤੇ ਹੁਣ ਤੂੰ ਫਿਰ ਕਹਿਣਾ ਕਿ ਦੋ ਸੱਤਰ ਦਾ ਹੈ।
ਹਾਂ, ਦੋ ਸੱਤਰ ਦਾ ਦੇ ਦਾਂਗੇ।
ਲਓ ਵੀ ਸੱਜਣੋ, ਦੋ ਸੱਤਰ ਚ ਬਣ ਜੂ ਅਰਜਨ ਸੱਠ ਐਚ ਪੀ।
ਸੱਠ ਐਚ ਪੀ। ਹਾਂਜੀ ਹਾਂਜੀ।
ਤੇ ਇੱਧਰ ਆ ਗਿਆ ਨਿਊ ਹਾਲੈਂਡ ਦਾ ਪਚਵੰਜਾ ਸੌ,
ਇਹ ਵੀ ਟਰੈਕਟਰ ਬਹੁਤ ਘੱਟ ਆਇਆ, ਦਸ ਤੇ ਗਿਆਰਾਂ ਦੀ ਥ੍ਰੀ ਸਪੀਡ ਆਇਆ, ਨੌ ਤੱਕ ਪਹਿਲਾਂ ਟੂ ਸਪੀਡ ਹੀ ਆਇਆ।
ਇਹ ਥ੍ਰੀ ਸਪੀਡ ਹੈ,
ਹਾਂ, ਬਾਰਾਂ ਚ ਟਰਬੋ ਆ ਗਏ ਸੀਗੇ।
ਇਹ ਗਿਆਰਾਂ ਮਾਡਲ ਹੈ,
ਗਿਆਰਾਂ ਮਾਡਲ ਆ, ਥ੍ਰੀ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਪਚਵੰਜਾ ਐਚ ਪੀ ਆ, ਬਿਨਾਂ ਟਰਬੋ ਤੋਂ।
ਬਿਨਾਂ ਟਰਬੋ ਤੋਂ ਥ੍ਰੀ ਸਪੀਡ ਹੈ।
ਹਾਂ ਹਾਂਜੀ ਹਾਂਜੀ।
ਤੇ ਇਹਦਾ ਰੇਟ ਕੀ ਹੈ ਬਾਈ?
ਇਹ ਤਾਂ ਮੰਗਦੇ ਆਪਾਂ ਸਵਾ ਚਾਰ ਲੱਖ ਰੁਪਈਆ, ਚਾਰ ਲੱਖ ਦਸ ਹਜ਼ਾਰ ਦਾ ਦੇ ਦਾਂਗੇ ਆਪਾਂ।
ਪੂਰੇ ਚਾਰ ਚ ਹੀ ਦੇ ਦੀ। ਲਓ ਵੀ ਸੱਜਣੋ, ਪੂਰੇ ਹਾਂ ਪੂਰੇ ਚਾਰ ਚ ਬਣ ਜੂਗਾ।
ਕੋਈ ਨਾ ਦੇ ਦਾਂਗੇ, ਜਿਹੜਾ ਵੀਡੀਓ ਦੇਖ ਕੇ ਉਹ ਦੇ ਦਾਂਗੇ।
ਤੇ ਜਿਹੜਾ ਇੱਧਰ ਖੜਾ ਨਿਊ ਹਾਲੈਂਡ ਛੱਤੀ ਤੀਹ,
ਹਾਂਜੀ। ਇਹ ਦਸ ਮਾਡਲ ਆ ਜੀ, ਟੂ ਸਪੀਡ ਆ।
ਦਸ ਮਾਡਲ ਆ, ਟੂ ਸਪੀਡ ਆ, ਮੂਹਰੇ ਵੀ ਆਹ ਦੂਜੇ ਪਾਤੇ ਹੈ ਸੌ ਗੁੱਡਿਆਂ ਵਾਲੇ।
ਹਾਂਜੀ ਹਾਂਜੀ। ਹਾਂ, ਗੁੱਡੀਆਂ ਵਾਲੇ ਬੰਦੇ ਨੇ ਸ਼ੌਂਕ ਨਾਲ ਟਾਇਰ ਪਵਾਏ ਵੇ ਆ।
ਤੇ ਇਹਦਾ ਰੇਟ ਕੀ ਆ?
ਇਹਦਾ ਸਵਾ ਚਾਰ ਲੱਖ ਰੁਪਈਆ ਸੀਗਾ ਰੇਟ, ਇਹ ਸੇਲ ਹੋ ਗਿਆ ਟਰੈਕਟਰ।
ਸੇਲ ਹੋ ਗਿਆ। ਚਲੋ ਸੱਜਣੋ, ਮੁਬਾਰਕਾਂ ਦੇ ਦਿਓ ਜਿੰਨਾ ਆਹ ਟਰੈਕਟਰ ਲੈ ਕੇ ਗਿਆ।
ਹਾਂਜੀ ਹਾਂਜੀ
ਤੇ ਜਿਹੜਾ ਆਹ ਖੜਾ ਹੈਗਾ ਡੀ ਆਈ ਪਝੱਤਰ, ਇਹ ਕਿੰਨੇ ਕੁ ਟਰੈਕਟਰ ਆਏ ਹੋਏ ਨੇ ਬਈ?
ਹਾਂਜੀ ਹਾਂਜੀ ਹਾਂਜੀ।
ਮੈਂ ਤਾਂ ਪਹਿਲੇ
ਇਹ ਬਹੁਤ ਥੋੜੇ ਆ ਜੀ, ਦੋ ਹਜ਼ਾਰ ਬਾਰਾਂ ਤੇਰਾਂ ਚ ਹੁਣ ਕੋਈ ਚੰਗਾ ਜ਼ਿਮੀਂਦਾਰੀ ਟਰੈਕਟਰ ਲੈਂਦਾ ਸੀ ਪਝੱਤਰ ਐਚ ਪੀ ਦਾ।
ਇਹ ਕਿੰਨਾ ਮਾਡਲ ਹੈ? ਇਹ
ਇਹ ਬਾਰਾਂ ਮਾਡਲ ਆ, ਤੇਰਾਂ ਤੇਰਾਂ ਬਾਰਾਂ ਦੇ ਲਾਸਟ ਦਾ, ਤੇਰਾਂ ਹੀ।
ਬਾਰਾਂ ਮਾਡਲ ਆ। ਅੱਛਾ, ਬਾਰਾਂ ਲਾਸਟ ਆ, ਤੇਰਾਂ ਮਾਡਲ ਆ, ਫੋਰ ਬਾਈ ਫੋਰ ਚ।
ਹੂੰ ਹੂੰ ਫੋਰ ਬਾਈ ਫੋਰ। ਹਾਂਜੀ।
ਤੇ ਆਹ ਸਿਸਟਮ ਕਿੱਥੋਂ ਲਵਾਤਾ?
ਇਹ ਜੋਹਲ ਤਾਂ ਲੈ ਕੇ ਵਾਲਾ ਸੀ, ਮੋਗੇ ਦੇ ਨਾਲ ਹੀ ਪੈਂਦਾ ਪਿੰਡ, ਬਹੁਤ ਮਸ਼ਹੂਰ ਆ ਬੰਦਾ। ਜਮਾ ਨਵਾਂ ਸਿਸਟਮ ਆ, ਪੈਂਤੀ ਹਜ਼ਾਰ ਰੁਪਏ ਦਾ ਡੈਕ ਆ।
ਕਿੰਨੇ ਕੁ ਦਾ? ਪੈਂਤੀ ਹਜ਼ਾਰ ਦਾ ਡੈਕ ਆ, ਮੂਹਰੇ ਲਾਈਟਾਂ ਲੂਟਾਂ ਹਾਰਨ ਹੂਰਨ ਵੱਡੇ ਲਵਾਏ ਹੋਏ ਨੇ।
ਹਾਂ, ਰੂਟਸ ਦੇ ਹਾਰਨ ਲੱਗੇ ਆ ਵੱਡੇ ਪੂਰੇ।
ਇਹ ਚੱਲਿਆ ਕਿੰਨਾ ਕੁ ਹੋਊ ਬਈ ਇਹ?
ਚੱਲਿਆ ਹੋਊ ਪੰਜ ਹਜ਼ਾਰ ਘੰਟੇ ਦੇ ਕਰੀਬ ਜੀ।
ਪੰਜ ਹਜ਼ਾਰ ਦੇ ਘੰਟੇ ਦੇ ਕਰੀਬ ਚੱਲਿਆ ਹੋਊਗਾ।
ਹਾਂਜੀ ਹਾਂਜੀ ਪਚੱਤਰ ਐਚ ਪੀ ਆ, ਫੋਰ ਬਾਈ ਫੋਰ ਦੇ ਵਿੱਚ।
ਪਚੱਤਰ ਐਚ ਪੀ ਆ, ਫੋਰ ਬਾਈ ਫੋਰ ਆ, ਅਥਰਾ ਘੋੜਾ।
ਹਾਂ ਹਾਂਜੀ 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 ਹਾਂਜੀ।
ਖੜਾ ਬਈ ਬਹੁਤ ਚੰਗਾ ਟਰੈਕਟਰ ਦਾ ਹਨਾ। ਪਿਛਲੇ ਰੇਡੀਓ ਟਾਇਰ ਪਏ ਹੋਏ ਨੇ ਸਾਰੀ। ਤੇ ਇਹਦਾ ਰੇਟ ਕੀ ਆ?
ਜੇ ਸਾਰੀ ਅਸੈਸਰੀ ਨਾਲ ਲੈਣਾ ਤਾਂ ਸੱਤ ਲੱਖ ਰੁਪਏ ਦਾ ਆਪਾਂ ਦੇ ਦਾਂਗੇ, ਡਿਮਾਂਡ ਸਵਾ ਸੱਤ ਲੱਖ ਹੈ।
ਆਪਾਂ ਦੇਣਾ ਹੀ ਐਂ ਹੈ, ਸਿਸਟਮ ਲੱਗਿਆ ਹੋਇਆ ਸਾਰਾ ਕੁਝ ਐਂ ਦੇਣਾ।
ਹਾਂਜੀ ਬਸ ਠੀਕ
ਹੁਣ ਤੂੰ ਜਾਇਜ਼ ਤੇ ਆ ਜਾ।
ਦੇ ਦਾਂਗੇ। ਹਾਂ, ਛੇ ਨੱਬੇ ਦਾ ਦੇ ਦਾਂਗੇ।
ਛੇ ਅੱਸੀ ਦਾ ਦੇ ਦੀ, ਦਸ ਹਜ਼ਾਰ ਮੇਰੇ ਕੰਨੀ ਡਿਸਕਾਊਂਟ ਕਰ ਦੀ।
ਠੀਕ ਹੈ ਜੀ, ਦੇ ਦਾਂਗੇ ਕੋਈ।
ਪਿੰਡ ਆਪਣਾ ਪੈ ਜਾਂਦਾ ਖੜਕ ਸਿੰਘ ਵਾਲਾ, ਤੇ ਇਹਨੂੰ ਤਲਵੰਡੀ ਬਿੱਲੀ ਵੀ ਕਹਿ ਦਿੰਦੇ ਨੇ।
ਖੜਕ ਸਿੰਘ ਵਾਲਾ, ਹਾਂਜੀ। ਹਾਂ ਹਾਂਜੀ ਹਾਂ, ਬਰਨਾਲੇ ਤੋਂ ਤੀਹ ਕਿਲੋਮੀਟਰ ਆ, ਮੋਗੇ ਤੋਂ ਚਾਲੀ ਕਿਲੋਮੀਟਰ ਆ।
ਨੇੜੇ ਭਦੌੜ ਰਹਿ ਗਿਆ ਤਿੰਨ ਕਿਲੋਮੀਟਰ ਤੇ, ਭਦੌੜ ਤੇ ਨਾਲ ਹੀ ਆ ਜਮਾ।
ਹਾਂ, ਭਦੌੜ ਤੋਂ ਤਿੰਨ ਕਿਲੋਮੀਟਰ ਜੀ।
ਨੰਬਰ ਬੋਲੀ ਇੱਕ ਵਾਰੀ।
ਨੰਬਰ ਚੁਰਾਸੀ ਇੱਕ ਸੌ ਦੋ ਗਿਆਰਾਂ ਹਜ਼ਾਰ, ਦੂਜਾ ਨੰਬਰ ਹੈਗਾ ਬਾਨਵੇਂ ਪੰਜ ਚੁਹੱਤਰ ਗਿਆਰਾਂ ਹਜ਼ਾਰ।
ਠੀਕ ਹੈ। ਤੇ ਲੋਨ ਵੀ ਆਪਾਂ ਕਰਵਾ ਦਿੰਦੇ ਆ, ਜੇ ਕਿਸੇ ਨੇ ਟਰੈਕਟਰ ਵਿੱਚ ਕਟਾਉਣਾ ਹੋਇਆ ਉਹ ਵੀ ਕੱਟ ਲੈਣ।
ਲੋਨ ਵੀ ਕਰਾ ਦਾਂਗੇ, ਹਾਂਜੀ, ਉਹ ਵੀ ਕੱਟ ਲਾਂਗੇ। ਹਾਂਜੀ
ਤੇ ਬਾਕੀ ਬਾਈਆਂ ਹੁਣਾਂ ਦਾ ਨੰਬਰ ਆ ਟਾਈਟਲ 'ਚ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ।
ਹਾਂਜੀ।